ਨਵਦੀਪ ਜੀ, ਜ਼ਿਆਦਾਤਰ ਅਸੀਂ ਦੇਖਦੇ ਹਾਂ ਜਿਹੜੀ ਦਵਾਈ ਹਸਪੀਟਲਾਂ ਵਾਲੇ ਲਿਖ ਦਿੰਦੇ ਨੇ ਨਾ, ਵੱਡੇ ਪ੍ਰਾਈਵੇਟ ਹਸਪੀਟਲ ਵਾਲੇ, ਉਹ ਬਾਹਰੋਂ ਮੈਡੀਕਲ ਸਟੋਰ ਤੋਂ ਨਹੀਂ ਮਿਲਦੀ। ਇਹਦੇ ਵਿੱਚ ਕੀ ਰਾਜ ਹੈ?
ਬਾਈ, ਇਹ ਨਾ ਕਮਿਸ਼ਨਾਂ ਹੁੰਦੀਆਂ, ਤੈਅ ਆਧਾਰਿਤ ਹੁੰਦੀਆਂ। ਹੁਣ ਮੈਂ ਅਹ, ਇੱਕ ਨਾ ਟੇਕ ਆਫ the injection ਹੁੰਦਾ, ਐਂਟੀਬਾਇਓਟਿਕ ਹੈਗਾ ਵਾ। ਕੋਈ ਮਰੀਜ਼ ਫੋਰ ਐਗਜ਼ਾਮਪਲ ਜਿਵੇਂ ਇਨਫੈਕਸ਼ਨ ਜ਼ਿਆਦਾ ਹੋ ਗਈ ਆ, ਉਹਨੂੰ ਟੀਕ ਆਫ the injection ਲੱਗਦਾ, ਉਹਦੇ ਤੇ ਸਾਢੇ ਅਠੱਤੀ ਸੌ ਰੁਪਏ ਐਮ ਆਰ ਪੀ ਆ। ਉਹਦੀ ਐਕਚੁਅਲ ਕੋਸਟ ਜਾਣਨਾ ਚਾਹੋਗੇ? ਚਾਰ ਸੌ ਰੁਪਏ ਐਕਚੁਅਲ ਕੋਸਟ ਆ ਯਾਰ। ਇੱਕ ਹੋਰ ਇੱਕ ਹੋਰ ਵੀ ਦੇਖ ਲਓ, ਫੰਗਲ ਇਨਫੈਕਸ਼ਨ, ਇੱਕ ਬਲੈਕ ਫੰਗਲ ਇਨਫੈਕਸ਼ਨ ਹੁੰਦੀ ਆ, ਜਿਹਨੂੰ ਕਹਿੰਦੇ ਕਿ ਪੰਜਾਬੀ ਘੁੰਨ ਲੱਗ ਜਾਂਦਾ। ਘੁੰਨ ਕਰਕੇ ਇੰਜੈਕਸ਼ਨ, ਇੱਕ ਦਵਾਈ ਆਉਂਦੀ ਬਈ, ਚਾਰ ਗੋਲੀਆਂ ਦਾ ਪੱਤਾ ਹੁੰਦਾ, ਸਾਢੇ ਬਵੰਜਾ ਸੌ ਐਮ ਆਰ ਪੀ ਆ। ਸਾਢੇ ਬਵੰਜਾ ਸੌ ਸਾਨੂੰ ਕਿੰਨੇ ਦੀ ਮਿਲਦੀ? ਸਾਢੇ ਪੰਜ ਸੌ ਰੁਪਏ ਦੀ। ਪੈਸੇ ਸਟਾਰਟ ਹੀ ਸਾਰਾ ਹੁੰਦਾ ਵਾ ਐਮ ਆਰ ਪੀ ਤੋਂ। ਐਮ ਆਰ ਪੀ ਜਿੰਨਾ ਵੱਧ ਛਾਪਣਗੇ, ਓਨੇ ਹੀ ਬਾਈ ਜੀ ਇੱਥੇ ਜਿਹੜੇ ਆਪਣੇ ਜਿਹੜੇ ਸਾਡੇ ਲੀ- ਬਣੇ ਫਿਰਦੇ ਨੇ ਲੀਡਰ, ਉਹਨਾਂ ਨੂੰ ਪੈਸੇ ਜਾਂਦੇ ਨੇ। ਉਸ ਤੋਂ ਬਾਅਦ ਡਾਕਟਰਾਂ ਨੂੰ ਪੈਸੇ ਜਾਂਦੇ ਨੇ, ਜਿਹਨੇ ਸਾਰਾ ਸਪਲਾਇਰ ਨੂੰ ਪੈਸੇ ਜਾਂਦੇ ਨੇ, ਐਮ ਆਰ ਨੂੰ ਪੈਸੇ ਜਾਂਦੇ ਨੇ। ਉੱਤੋਂ ਤੋਂ ਲੈ ਕੇ ਥੱਲੇ ਤੱਕ ਤਾਂ ਬਾਈ ਕਰਪਟ ਹੈ। ਇਹ ਕਿੱਥੋਂ ਆਪਣੇ ਸਿਹਤ ਸਹੂਲਤਾਂ ਦੀ ਗੱਲ ਕਰਦੇ ਪਏ, ਜੇ ਸਰਕਾਰਾਂ ਸਿਹਤ ਸਹੂਲਤਾਂ ਦੀ ਗੱਲਾਂ ਤੇ ਕਰਦੀਆਂ ਵਾ ਬਾਈ, ਐਮ ਆਰ ਪੀ ਵਾਲੇ ਪਾਸੇ ਤਾਂ ਹਜੇ ਤੱਕ ਤੁਹਾਡਾ ਧਿਆਨ ਨਹੀਂ ਗਿਆ। ਐਮ ਆਰ ਪੀ ਬਾਈ ਜੀ ਸਾਢੇ ਬਵੰਜਾ ਸੌ, ਵੋਰੀਅਰ ਦੀ ਤੁਸੀਂ ਟੈਪ ਕਰ ਲਿਓ, ਬਲੈਕ ਫੰਗਲ ਵਾਸਤੇ ਚੱਲਦੀ ਆ, ਸਾਢੇ ਬਵੰਜਾ ਸੌ ਐਮ ਆਰ ਪੀ ਆ। ਜੋ ਕੰਪਨੀ ਨੇ ਵੀ ਚਾਹੀਦਾ ਬਾਈ, ਜੇ ਉਹੀ ਦਵਾਈ ਬਾਈ ਜੀ ਐਗਜ਼ਾਮਪਲ ਜਿਹੜੀ ਸਾਢੇ ਪੰਜ ਸੌ ਦੀ ਸਾਨੂੰ ਮਿਲਦੀ ਵੀ ਆ, ਜੇ ਬਾਈ ਸਾਢੇ ਪੰਜ ਸੌ ਹੀ ਐਮ ਆਰ ਪੀ ਆਏ, ਭਾਵੇਂ ਰਕਸ਼ੇ ਵਾਲਾ ਜਾਵੇ, ਭਾਵੇਂ ਓਡੀ ਵਾਲਾ ਜਾਵੇ, ਸਾਰਿਆਂ ਨੂੰ ਇੱਕੋ ਰੇਟ ਤੇ ਦਵਾਈ ਮਿਲਣੀ ਚਾਹੀਦੀ ਆ। ਪਰ ਸਾਰੇ ਉੱਤੋਂ ਜਿਹੜੇ ਐ ਸਾਡੇ ਜਿਹੜੇ ਜਿਹੜੇ ਹੈਲਥ ਮਿਨਿਸਟਰ ਲਾ ਲਓ, ਜਿਹੜੇ ਉੱਪਰ ਸੈਂਟਰ ਚ ਲਾ ਲਓ, ਜੇਪੀ ਨੱਡਾ ਜੀ, ਜਗਤ ਪ੍ਰਤਾਪ ਨੱਡਾ, ਇਹ ਨੱਡਾ ਕਹਿ ਦਿੰਦੇ ਨੇ ਆਪਣੇ ਇੱਥੇ, ਬੀ ਬਲਬੀਰ ਸਿੰਘ ਸਿੱਧੂ ਜੀ ਲਾ ਲਓ, ਉਹਨਾਂ ਨੂੰ ਵੀ ਪਤਾ ਨਹੀਂ, ਉਹਨਾਂ ਨੂੰ ਨਹੀਂ ਧਿਆਨ ਜਾਂਦਾ ਇੱਧਰ ਆ। ਤੇ ਬਾਈ ਤੁਸੀਂ ਚੰਗੀਆਂ ਤਨਖਾਹਾਂ ਲੈ ਆਂਦੇ, ਤੁਸੀਂ ਤਾਂ ਦਵਾਈਆਂ ਲੈ ਸਕਦੇ ਹੋ। ਤੁਹਾਡਾ ਤੇ ਆਪਣੇ ਮੋਬਾਈਲ ਭੱਤੇ ਬਾਈ ਜੀ ਲ- ਹਜ਼ਾਰਾਂ ਰੁਪਏ 'ਚ ਮਿਲ ਜਾਂਦਾ ਵਾ। ਆਮ ਬੰਦਾ ਤਿੰਨ ਸੌ ਰੁਪਏ ਦੇ ਰੀਚਾਰਜ ਨਾਲ ਸਾਰ ਲੈਂਦਾ, ਤੁਹਾਨੂੰ ਤੇ ਮੋਬਾਈਲਾਂ ਦਾ ਭੱਤਾ ਵੀ ਹਜ਼ਾਰਾਂ ਰੁਪਏ 'ਚ ਮਿਲ ਜਾਂਦਾ। ਪਰ ਇੱਕ ਦਵਾਈਆਂ ਦੇ ਉੱਤੇ ਬੇਸਿਕ ਜਿਹੜੀ ਐਮ ਆਰ ਪੀ ਹੀ ਹੋਵੇ, ਸਰਕਾਰਾਂ ਤੈਅ ਨਹੀਂ ਕਰ ਪਈਆਂ ਬਾਈ ਜੀ।
ਇਹ ਨਿਰਧਾ- ਨਿਰਧਾਰਿਤ ਕਿਉਂ ਨਹੀਂ ਹੁੰਦੀਆਂ ਐਮ ਆਰ ਪੀ? ਸਾਨੂੰ ਤਾਂ ਆਮ ਬੰਦੇ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਸਸਤੀ ਸਹੂਲਤ ਹੈ ਜੇ ਸਾਢੇ ਪੰਜ ਸੌ ਦੀ ਹੋਣੀ ਹੈ ਜਾਂ ਸਾਢੇ ਬਵੰਜਾ ਸੌ ਜਿਵੇਂ ਦੱਸ ਰਹੇ ਹੋ, ਉਹਨੇ ਦਾ ਰੇਟ ਹੋਣਾ ਹੈ, ਪਰ ਨਿਰਧਾਰਿਤ ਹੋਣੀ ਚਾਹੀਦੀਆਂ, ਤੈਅ ਹੋਣੇ ਚਾਹੀਦੇ ਨੇ ਰੇਟ।
ਬਾਈ ਜੀ, ਅਸੀਂ ਤੇ ਕਹਿੰਦੇ ਤੈਅ ਹੋਣੇ ਚਾਹੀਦੇ ਜੇ, ਪਰ ਤੈਅ ਹੋ ਗਏ, ਪਰ ਉਹਨਾਂ ਦੇ ਢਿੱਡ ਜਿਹੜੇ ਕਿੱਥੋਂ ਭਰਨਗੇ ਬਾਈ, ਜਿਨ੍ਹਾਂ ਨੇ ਆਪਣੀ, ਜਿਵੇਂ ਪਿੱਛੇ ਤੁਸੀਂ ਸੁਣਿਆ ਹੀ ਨਾ, ਪੰਜ ਸੌ ਪੰਜ ਸੌ ਕਰੋੜ ਦਾ ਬੜਾ ਬਿਆਨ ਬੇ- ਮਸ਼ਹੂਰ ਹੋਇਆ ਵਾ, ਪੰਜ ਸੌ ਕਰੋੜ ਦੇ ਸੀਐਮ ਦੀ ਕੁਰਸੀ ਲੈਣੀ, ਉਹਨਾਂ ਨੇ ਕਿੱਥੋਂ ਪੂਰੇ ਕਰਨੇ? ਇੱਥੋਂ ਹੀ ਪੂਰੇ ਕਰਨੇ ਬਾਈ। ਉਹ ਆਪ ਹੀ ਕੰਪਨੀ ਵਾਲਿਆਂ ਨੂੰ ਕਹਿੰਦੇ ਕਿ ਬਾਈ ਤੁਸੀਂ ਇਹਦਾ ਐਮ ਆਰ ਪੀ ਵਧਾ ਦਿਓ, ਹਰ ਸਾਲ ਫੇਰ ਵਧਾ ਦਿੰਦੇ ਬਾਈ, ਕਿ ਸਾਨੂੰ ਜਿਹੜਾ ਸਾਢੇ ਪੰਜ ਸੌ ਦੀ ਜਿਹੜੀ ਸਾਢੇ ਪੰਜ ਬਵੰਜਾ ਸੌ ਐਮ ਆਰ ਪੀ ਰੱਖਤਾ, ਹਜੇ ਵੀ ਕਹਿੰਦੇ ਸਾਨੂੰ ਬਚਦਾ ਨਹੀਂ। ਫੇਰ ਸਾਲ ਬਾਅਦ ਉੱਤੇ ਕਈ ਦਸ ਪਰਸੈਂਟ ਵਧਾ ਦਿੰਦੇ, ਕਦੀ ਪੰਜ ਪਰਸੈਂਟ ਵਧਾ ਦਿੰਦੇ। ਉਹ ਉਹ ਭਾਈ ਸਾਰਾ A ਤੋਂ ਲੈ ਕੇ Z ਤੱਕ ਕਰਪਸ਼ਨ ਜਿੱਥੋਂ ਖਤਮ ਕਰਨੀ ਆ, ਤੇ ਇੱਕ ਨਿਰਧਾਰਿਤ ਐਮ ਆਰ ਪੀ ਤੈਅ ਕਰੋ ਕਿ ਆਮ ਬੰਦਾ ਵੀ ਜਿਹੜਾ ਵੀ ਜਾਵੇ, ਉਹਨੂੰ ਵੀ ਪੰਜ ਸੌ ਰੁਪਏ ਦੀ ਦਵਾਈ ਮਿਲੇ, ਤੇ ਭਾਵੇਂ ਓਡੀ ਵਾਲਾ ਜਾਵੇ, ਭਾਵੇਂ ਉਹਨੂੰ ਵੀ ਪੰਜ ਸੌ ਰੁਪਏ ਦੀ ਦਵਾਈ ਮਿਲੇ। ਉਦੋਂ ਤੱਕ ਕਰਪਸ਼ਨ ਖਤਮ ਨਹੀਂ ਹੋ ਸਕਦੀ ਜਦੋਂ ਤੱਕ ਐਮ ਆਰ ਪੀ ਤੈਅ ਨਹੀਂ ਹੁੰਦੀ। ਐਮ ਆਰ ਪੀ ਤੇ ਵਾਹੀ ਜਿੰਨਾ ਮੂੰਹ ਚੁੱਕਿਆ, ਕੋਈ ਨਹੀਂ ਯਾਰ, ਸਾਢੇ ਬਵੰਜਾ ਸੌ ਦੀ ਜਗ੍ਹਾ ਛੇ ਹਜ਼ਾਰ ਵੀ ਲੈ ਲਓ, ਕੋਈ ਨਹੀਂ ਯਾਰ। ਹਾਂ, ਮੇਰੇ ਵਰਗਾ ਗਿਆ ਨਾ ਉੱਥੇ, ਉਹਨੇ ਕਹਿਣਾ ਚੱਲ ਦਸ ਪਰਸੈਂਟ ਲੈਸ ਕਰ ਦੇ ਯਾਰ। ਮੇਰੇ ਵਰਗੇ ਪੁੱਠੀਆਂ ਛਾਲਾਂ ਮਾਰਨੀਆਂ, ਚੱਲ ਯਾਰ ਛੇ ਸੌ ਮੈਨੂੰ ਲੈਸ ਮਿਲ ਗਈ। ਪਰ ਛੇ ਸੌ ਲੈਸ ਕਰਦੇ ਕਰਦੇ ਬਾਈ ਜੀ, ਫਿਰ ਵੀ ਉਹਦੇ ਚ ਮੈਂ ਅੱਸੀ ਪਰਸੈਂਟ ਦਾ ਮਾਰਜਨ ਹੈਗਾ।
ਇਹ ਸਾਰਾ A to ਲੈ ਕੇ Z ਤੱਕ ਹੀ ਕਰਪਸ਼ਨ ਚੱਲਦੀ ਬਾਈ ਜੀ।
ਪਰ ਇਹ ਦੂਜੇ ਹਸਪੀਟਲਾਂ 'ਚੋਂ ਨਹੀਂ ਮਿਲਦੀ ਦਵਾਈ, ਨਾ ਮੈਡੀਕਲ ਸਟੋਰ ਤੋਂ ਮਿਲਦੀ ਹੈ। ਜਿਹੜੇ ਹਸਪੀਟਲ ਦੀ ਪਰਚੀ ਹੁੰਦੀ ਹੈ, ਉੱਥੋਂ ਉਹਨਾਂ ਨੇ ਮੈਡੀਕਲ ਸਟੋਰ ਬਣਾਏ ਹੁੰਦੇ ਨੇ, ਉੱਥੋਂ ਹੀ ਮਿਲਦੀ ਹੈ। ਇਹ ਕਿਉਂ ਬਾਹਰੋਂ ਕਿਉਂ ਨਹੀਂ ਮਿਲਦੀ?
ਉਹ ਜਿਵੇਂ ਆਪਾਂ ਛੋਟੇ ਹੁੰਦੇ ਪੜ੍ਹਦੇ ਹਾਂ ਕਿ ਬਾਈ ਜੀ ਇਹ ਡਾਕਟਰ ਨੇ ਜਿਵੇਂ ਸਿਗਨੇਚਰ ਕਰਦੇ ਘੁੱਗੀ ਮਾਰਤੀ, ਜਿਹੜੇ ਸਾਡੇ ਕੋਲ ਨਹੀਂ ਪੜ੍ਹੀ ਜਾਂਦੀ, ਤੁਹਾਡੇ ਕੋਲ ਨਹੀਂ ਪੜ੍ਹੀ ਜਾਂਦੀ। ਅਗਲੇ ਨੇ ਕਿਹਾ ਤਾਂ ਕਿ ਭਾਈ ਮੈਂ ਵੀ ਲੁੱਟ ਲਿਆ ਤੇ ਹੁਣ ਤੂੰ ਵੀ ਲੁੱਟ ਲੈ। ਜਿਹੜੀ ਦਵਾਈ ਬਾਈ ਜੀ ਐਮ ਆਰ ਨੇ ਜਿਹੜੀ ਹੈਗੀ ਨਾ ਕੰਪਨੀ ਨੇ ਭੇਜਣੀ ਹੀ ਉਹ ਫਾਰਮਾਸਿਸਟ ਜਿਹੜੇ ਆਪਣੇ ਡਾਕਟਰ ਜਿਹੜੇ ਮੈਡੀਕਲ ਵਾਲੇ ਕੋਈ ਆ, ਜਿਹੜੀ ਤੁਹਾਨੂੰ ਪੂਰਾ ਸ਼ਹਿਰ ਘੁੰਮ ਲਓ ਨਹੀਂ ਮਿਲਣੀ ਬਾਈ, ਜਿਹੜੀ ਇੱਕੋ ਦੁਕਾਨ ਦੇ ਉੱਤੇ ਮਿਲਣੀ, ਉਹਨਾਂ ਨੇ ਲਿਖਣੀ ਆ। ਥੋੜ੍ਹੇ ਦਿਨ ਪਹਿਲਾਂ ਤੁਸੀਂ ਕੱਲ੍ਹ ਵੀ ਇੱਕ ਖਬਰ ਚੱਲ ਰਹੀ ਆ, ਜਿਵੇਂ ਜਲੰਧਰ 'ਚ ਮਰੇ ਬੰਦੇ ਨੂੰ ਕਹਿੰਦੇ ਤੁਸੀਂ ਬੇਹੋਸ਼ ਕੀਤਾ, ਉਹ ਜਿਹੜਾ ਟੀਕਾ ਲਾਣਾ ਸੀ ਬਾਈ ਕਹਿੰਦੇ ਦੋ ਲੱਖ ਰੁਪਇਆ ਟੀਕਾ, ਕਹਿੰਦਾ ਪੂਰੇ ਮੈਂ ਜਲੰਧਰ 'ਚ ਘੁੰਮ ਲਿਆ ਬਾਈ ਉਹ ਟੀਕਾ ਨਹੀਂ ਮਿਲਿਆ। ਟੀਕਾ ਮਿਲਣਾ ਹੀ ਬਾਈ ਜੀ ਉਹਨਾਂ ਦੇ ਬੰਦਿਆਂ ਕੋਈ ਆ। ਹੁਣ ਪ੍ਰੋਵਾਈਡ ਕਿਹਨੇ ਕਰਨਾ? ਆਮ ਬੰਦ ਤੁਸੀਂ ਮੈਂ ਤਾਂ ਵੀਡੀਓ ਪਾ ਸਕਦੇ ਹਾਂ ਆਪਾਂ ਬਾਈ ਜੀ। ਇਹ ਸਰਕਾਰਾਂ ਨੂੰ ਚਾਹੀਦਾ ਕਿ ਇੱਕ ਐਦਾਂ ਦੇ ਸਿਸਟਮ ਕ੍ਰੀਏਟ ਕਰਨ ਕਿ ਬਾਈ ਜੀ ਲੋਕੀ ਜਿਹੜਾ ਮਰਜ਼ੀ ਜਾਵੇ, ਐਮ ਆਰ ਪੀ ਦੇ ਉੱਤੇ ਹੀ ਦਵਾਈ ਮਿਲਣੀ ਚਾਹੀਦੀ ਹੈ ਜਿਹੜੇ ਮਰਜ਼ੀ ਨੂੰ, ਭਾਵੇਂ ਰਕਸ਼ੇ ਵਾਲਾ ਜਾਵੇ, ਫਿਰ ਵਾਰ-ਵਾਰ ਕਹਿਣਾ, ਭਾਵੇਂ ਓਡੀ ਵਾਲਾ ਜਾਵੇ, ਸਾਰਿਆਂ ਨੂੰ ਹੀ ਪੰਜ ਸੌ ਰੁਪਏ ਦੀ ਮਿਲਣੀ ਚਾਹੀਦੀ ਹੈ।
ਇਹ ਵੀ ਹੁੰਦਾ ਨਵਦੀਪ ਜੀ, ਜਦੋਂ ਅਸੀਂ ਦਵਾਈ ਬਾਹਰ ਦੀ ਲੈ ਜਾਂਦੇ ਹਾਂ, ਇਹ ਫੋਰ ਐਗਜ਼ਾਮਪਲ ਪੈਰਾਸੀਟਾਮੋਲ ਹੈ, ਉਹ ਆਂਦੇ ਡਾਕਟਰ ਵਾਲੇ ਹਸਪੀਟਲ ਵਾਲੇ ਉਸਦੀ ਉਹ ਲੈਂਦੇ ਨਹੀਂ ਹੈ ਕਿ ਅਸੀਂ ਇਹਦਾ ਭਰੋਸਾ ਨਹੀਂ ਹੈ ਸਾਨੂੰ ਬੰਦੇ ਨੂੰ, ਮਰੀਜ਼ ਨੂੰ, ਜੇ ਤੁਹਾਡਾ ਮਰੀਜ਼ ਬਚਦਾ ਜਾਂ ਨਹੀਂ ਬਚਦਾ ਸਾਡੀ ਜ਼ਿੰਮੇਵਾਰੀ ਨਹੀਂ ਹੈ। ਤੇ ਜਿਹੜੀ ਉਹਨਾਂ ਦੇ ਹਸਪੀਟਲ ਦੀ ਹੁੰਦੀ ਹੈ ਉਹੀ ਪੈਰਾਸੀਟਾਮੋਲ ਹੈ, ਉਹਦੀ ਉਹ ਜ਼ਿੰਮੇਵਾਰੀ ਵੀ ਲੈਂਦੀ ਹੈ, ਬਾਹਰ ਦੀ ਜ਼ਿੰਮੇਵਾਰੀ ਨਹੀਂ ਲੈਂਦੀ।
ਐਮ ਆਰ ਪੀ ਬਾਈ ਜੀ ਪੈਰਾਸੀਟਾਮੋਲ ਤੇ ਵੇਖ ਲਈਏ ਦਸ ਰੁਪਏ ਐਮ ਆਰ ਪੀ ਆ, ਤੇ ਉਹਨਾਂ ਨੇ ਜਿਹੜੀ ਬੁਖਾਰ ਦੀ ਕੋਈ ਉਤਰਨਾ ਬੁਖਾਰ ਹੀ ਆ, ਭਾਵੇਂ ਸੌ ਰੁਪਏ ਵਾਲੀ ਗੋਲੀ ਖਾ ਲਓ, ਭਾਵੇਂ ਜਿਹੜੀ ਇੱਕ ਰੁਪਈਏ ਵਾਲੀ ਗੋਲੀ ਖਾ ਲਓ, ਬੁਖਾਰ ਨਾਲ ਹੀ ਉਤਰਨਾ। ਸਾਡੇ ਵਰਗੇ ਨੇ ਬੁਖਾਰ ਚੜ੍ਹਿਆ ਹੋਵੇ ਅਸੀਂ ਪੀ ਸੀ ਐਮ ਹੀ ਲੈਂਦੇ ਨੋਰਮਲ ਪੈਰਾਸੀਟਾਮੋਲ, ਜਿਹਦੇ ਤੇ ਨੌ ਰੁਪਈਏ ਉਨਾਨਵੇਂ ਪੈਸੇ ਐਮ ਆਰ ਪੀ ਆ, ਉਹ ਮਿਲਣਾ ਕਹਿੰਦਾ ਤਿੰਨ ਚਾਰ ਰੁਪਏ ਦਾ ਵੈਸੇ ਹੀ ਪੱਤਾ ਵਾ ਯਾਰ। ਕਿ ਉਹਦਾ ਕਿਉਂਕਿ ਸਰਕਾਰਾਂ ਨੂੰ ਚਾਹੀਦਾ ਇਹ ਚੀਜ਼ਾਂ ਨੂੰ ਪ੍ਰਮੋਟ ਕਰਨ। ਬਾਕੀ ਜਿਵੇਂ ਕਹਿੰਦੇ ਜੋ ਹੋਰ ਚੀਜ਼ਾਂ ਦੇ ਐਡਵਰਟਾਈਜ਼ਮੈਂਟ ਲੱਗੇ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਜਿਹੜਾ ਲੰਘਿਆ ਨਾ ਦਿਹਾੜਾ, ਜਿਹੜਾ ਦਿਹਾੜਾ ਲੰਘਿਆ ਵਾ ਬਾਈ ਜਨਮ ਦਿਹਾੜਾ, ਉਹਦੇ ਤੇ ਬਾਈ ਇੰਨੇ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਐਡਵਰਟਾਈਜ਼ਮੈਂਟ ਤੇ ਬੋਰਡ ਲਾ ਦਿੰਦੇ ਨੇ, ਪਰ ਇਹ ਚੀਜ਼ਾਂ ਦੇ ਉੱਤੇ ਵੀ ਬੋਰਡ ਲਾਓ ਕਿ ਭਾਈ ਜਿਹੜਾ ਮਰਜ਼ੀ ਆਵੇ ਦਵਾਈ, ਸਿਰਫ ਜਿਹੜਾ ਮੈਡੀਕਲ ਮਾਫੀਆ ਤੇ ਮੱਥ ਨੱਥ ਪੈ ਗਈ ਨਾ, ਜਿਹੜੇ ਮਰਜ਼ੀ ਦਵਾਈ ਸਾਰੇ ਮੈਡੀਕਲ ਸਟੋਰਾਂ ਤੋਂ ਜਿਹੜੀ ਮਰਜ਼ੀ ਜਾ ਕੇ ਲੈ ਸਕਦਾ ਬਾਈ। ਪਰ ਦਵਾਈਆਂ ਉਹੀ ਜਿਹੜੇ ਆਪਣੇ ਨਿਰਧਾਰਿਤ ਉਹਨਾਂ ਦੇ ਮੈਡੀਕਲ ਸਟੋਰ ਹੁੰਦੇ ਨੇ ਉੱਥੋਂ ਹੀ ਮਿਲਦੀਆਂ, ਇੱਥੋਂ ਹੀ ਸਕੈਂਡਲ ਫੇਰ ਸਟਾਰਟ ਹੁੰਦੇ।
ਇੱਕ ਜਿਵੇਂ ਤੁਸੀਂ ਸ਼ੁਰੂਆਤ 'ਚ ਹੀ ਦੱਸਿਆ ਜੇ ਪਲੇਟਾਂ ਜਿਹੜੀਆਂ ਸੀ ਪਾਈਆਂ ਦੋ, ਅ, ਦੱਸੀਆਂ ਦੋ ਤੇ ਪਾਈ ਇੱਕ, ਇਸ ਤਰ੍ਹਾਂ ਹੀ ਜਿਹੜਾ ਸਟੈਂਟ ਹੁੰਦੇ ਨੇ ਜਿਹੜੇ ਹਾਰਟ ਦੇ, ਉਹ ਆਂਦੇ ਜੇ ਦੋ ਦੀ ਥਾਂ ਤੇ ਤਿੰਨ ਲ- ਲੈ ਲੈਂਦੇ ਨੇ ਤੇ ਪਾਉਂਦੇ ਹੈ ਨਹੀਂ ਇਹ, ਇਹਨਾਂ ਦੇ ਵਿੱਚ ਵੀ ਸੱਚਾਈ ਹੈ?
ਬਿਲਕੁਲ ਬਾਈ ਜੀ, ਮੇਰੇ ਫੁੱਫੜ ਨਾਲ ਵੀ ਹੋਇਆ ਸੀਗਾ ਸੇਮ। ਪ੍ਰਾਈਵੇਟ ਕੋਈ ਨਿੱਜੀ ਹਸਪਤਾਲ ਸੀਗਾ, ਉੱਥੇ ਨਾ ਉਹਨਾਂ ਨੇ ਡੇਢ ਲੱਖ ਰੁਪਇਆ ਕੀਤਾ ਬਾਈ ਜੀ, ਡੇਢ ਲੱਖ ਰੁਪਇਆ ਕਰ ਲਿਆ। ਬਾਅਦ 'ਚੋਂ ਆਪਰੇਟ ਕਰਕੇ ਬਾਹਰ ਆਏ, ਜਦੋਂ ਛੁੱਟੀ ਹੋਣੀ ਸੀਗੀ, ਕਹਿੰਦੇ ਜੀ ਭਾਜੀ ਦੋ ਸਟੰਟ ਪਾਤੇ ਆ, ਕਹਿੰਦੇ ਤੁਸੀਂ ਢਾਈ ਲੱਖ ਰੁਪਇਆ ਦਿਓ। ਉਹਨਾਂ ਨੇ ਚੱਲ ਸ਼ਾਇਦ ਕੋਈ ਆਪਣੇ ਸ਼ਹਿਰ ਦੇ ਐਮ ਐਲ ਏ ਸੀਗੇ, ਉਹਨਾਂ ਨਾਲ ਫੋਨ ਕਰਵਾਇਆ, ਉਹਨਾਂ ਨੇ ਤੀਹ ਹਜ਼ਾਰ ਰੁਪਈਆ ਲੈਸ ਕਰਕੇ ਦਿੱਤਾ। ਬੜੇ ਖੁਸ਼ ਹੋ ਗਏ ਕਿ ਤੀਹ ਐਮ ਐਲ ਏ ਦੇ ਫੋਨ 'ਤੇ ਤੀਹ ਹਜ਼ਾਰ ਰੁਪਈਆ ਲੈਸ ਤੇ ਹੋ ਗਿਆ। ਪਰ ਉਹਨਾਂ ਦਾ ਫੋਨ ਨਾ ਪੈਸੇ ਮੈਂ ਭੂਏ ਨੂੰ, ਮੈਂ ਆਪਣੇ ਮੈਂ ਕਿਹਾ ਭੂਆ ਜੀ ਮੈਨੂੰ ਪੈਸੇ ਫੜਾ ਦਿਓ। ਪੈਸੇ ਲੈਣਗੇ, ਡਾਕਟਰ ਕਹਿੰਦਾ ਲਿਆਓ ਜੀ ਪੈਸੇ। ਮੈਂ ਕਿਹਾ ਕਾਹਦੇ ਪੈਸੇ? ਕਹਿੰਦਾ ਭਾਜੀ ਐਮ ਐਲ ਏ ਸਾਹਿਬ ਨਾਲ ਮੁੱਕ ਤੇ ਗਈ ਆ ਉਹਨਾਂ ਦੇ ਬੰਦੇ ਨਾਲ, ਤੁਸੀਂ ਮੈਨੂੰ ਜਿਹੜੇ ਆਪਣੇ ਹੈਗੇ ਨੇ ਜਿਹੜੇ ਦੋ ਲੱਖ ਵੀਹ ਹਜ਼ਾਰ ਉਹ ਦੇ ਦਿਓ। ਮੈਂ ਕਿਹਾ ਭਾਜੀ ਉਹਨਾਂ ਨਾਲ ਮੁਕਾਈ, ਉਹਨਾਂ ਨਾਲ ਮੁਕਾਓ, ਪਰ ਜਿਹੜਾ ਤੁਸੀਂ ਸਟੰਟ ਇੱਕ ਪਾਇਆ ਮੈਂ ਇੱਕੋ ਦੇ ਪੈਸੇ ਦੇਣੇ ਆ। ਬਾਈ ਮੱਥਾ ਮਾਰ ਕੇ ਇੱਕੋ ਸਟੰਟ ਦੇ ਪੈਸੇ ਦਿੱਤੇ ਸੀ। ਫੇਰ ਸੱਤਰ ਹਜ਼ਾਰ ਰੁਪਏ ਦਾ ਵਿੱਚ ਸਕੈਮ ਸੀਗਾ।
ਹੁਣ ਡਾਕਟਰ ਨੂੰ ਵੀ ਚਾਨਣ ਸੀਗਾ ਕਿ ਬਾਇਆ ਮੈਂ ਇੱਕ ਇੱਕੋ ਸਟੰਟ ਆ, ਕਹਿਣ ਨੂੰ ਭਾਵੇਂ ਦੋ ਛੱਡ ਕੇ ਚਾਰ ਵੀ ਕਹਿ ਦਿੰਦੇ ਕਿ ਮੈਂ ਸਟੰਟ ਪਾਏ ਯਾਰ। ਇਹ ਕਰਪਸ਼ਨ ਦਾ ਸਾਰਾ ਮੇਨ ਮੁੱਢ ਹੀ ਇਹੀ ਆ, ਜਿਹੜਾ ਆਮ ਚਾਹੀਦਾ ਅੰਦਰ ਆਪਰੇਸ਼ਨ ਹੁੰਦਾ ਹੋਵੇ, ਬਾਹਰ ਵੀਡੀਓਗ੍ਰਾਫੀ ਹੋਣੀ ਚਾਹੀਦੀ। ਅੰਦਰ ਵੀਡੀਓਗ੍ਰਾਫੀ ਹੋ ਰਹੀ, ਬਾਹਰ ਸਕਰੀਨ ਦੇ ਉੱਤੇ ਸਾਰਾ ਚੱਲਦਾ ਹੋਣਾ ਚਾਹੀਦਾ ਕਿ ਵਾਕਈ ਬੰਦੇ ਨੂੰ ਬਾਹਰ ਪਤਾ ਲੱਗੇ ਕਿ ਵਾਕਈ ਕੀ ਚੱਲ ਰਿਹਾ ਅੰਦਰ। ਅੰਦਰ ਮਰੀਜ਼ ਵੈਂਟੀਲੇਟਰ ਤੇ ਪਏ ਹੁੰਦੇ ਨੇ, ਤੁਸੀਂ ਅੰਦਰ ਕਹਿੰਦੇ ਕਿ ਮਰੀਜ਼ ਤੁਹਾਡਾ ਜਿੰਦਾ ਵਾ ਯਾਰ। ਮਰੀਜ਼ ਵੈਂਟੀਲੇਟਰਾਂ ਤੇ ਪਏ ਪਏ ਤੁਸੀਂ ਵੈਸੇ ਜਿੰਦੇ ਕਰ ਦਿੰਦੇ ਹੋ ਕਿ ਟੀਕੇ ਲਾਈ ਜਾਂਦੇ ਕਿ ਭਾਈ ਉਹ ਤੇ ਉਹ ਜਿਹੜੇ ਪੁਰਾਣੇ ਇਹ ਆ ਓਪਰੇ ਸਾਹ ਦੇ ਦਿੰਦੇ ਆ ਬਾਈ, ਓਪਰੇ ਸਾਹ ਨਾਲ ਭਾਵੇਂ ਮਰੀਜ਼ ਨੂੰ ਸੱਤ ਸਾਲ ਜਿੰਦਾ ਰੱਖ ਲਓ ਜਿੰਨੀ ਦੇਰ ਮਰਜ਼ੀ ਹੋਏ। ਕਿਹੜੇ ਬਾਬਾ ਸੀਗਾ ਆਸ਼ੂਤੋਸ਼ ਮਹਾਰਾਜ, ਹਾਈ ਵੀ ਲੋਕੀ ਕਹਿੰਦੇ ਜਿੰਦਾ ਆ। ਮੰਨਣ ਦੀ ਗੱਲ ਆ ਨਾ, ਹਾਈ ਵੀ ਉਹਨਾਂ ਨੇ ਮਸ਼ੀਨ 'ਚ ਲੱਗਾ ਕਿ ਸਾਡਾ ਬਾਬਾ ਸਮਾਧੀ ਤੇ ਬੈਠਾ। ਪਰ ਜ਼ਰੂਰ ਇੱਕ ਮੈਡੀਕਲ ਮਾਫੀਆ ਦਾ ਜਿਹੜਾ ਸ਼ੜਯੰਤਰ ਹੈਗਾ, ਸਰਕਾਰਾਂ ਨੂੰ ਚਾਹੀਦਾ ਇਸ ਤੇ ਠੱਲ ਪਾਣੀ ਹੀ ਚਾਹੀਦੀ ਬਾਈ।
ਇਹ ਮਾਫੀਆ ਨਾਮ ਜਦੋਂ ਜੁੜ ਜਾਂਦਾ ਹੈ ਤਾਂ ਵੱਡੇ ਨਾਮ ਆ ਜਾਂਦੇ ਨੇ, ਤਾਂ ਮਾਫੀਆ ਜੁੜਨਾ ਨਹੀਂ ਚਾਹੀਦਾ ਵੈਸੇ ਮੈਡੀਕਲ ਨਾਲ, ਕਿਉਂਕਿ ਇਹ ਰੱਬ ਦਾ ਦਿੱਤਾ ਹੋਇਆ ਨਾਮ ਹੈ ਡਾਕਟਰਾਂ ਨੂੰ ਕਿ ਤੁਸੀਂ ਰੱਬ ਦਾ ਦਰਜਾ ਮਿਲਿਆ ਹੈ। ਪਰ ਇਹੀ ਰੱਬ ਜਦੋਂ ਜਿਵੇਂ ਤੁਸੀਂ ਦੱਸ ਰਹੇ ਹੋ ਜਲਾਦ ਦਾ ਰੂਪ ਬਣ ਜਾਂਦੇ ਨੇ, ਫਿਰ ਤਾਂ ਭਰੋਸਾ ਉੱਠ ਜਾਏਗਾ ਸਾਰਿਆਂ ਦਾ।
ਬਿਲਕੁਲ ਬਾਈ, ਸਾਰਿਆਂ ਨੂੰ ਭਰੋਸਾ ਉੱਠਦਾ ਹੀ ਹੈ ਯਾਰ। ਫੋਰ ਐਗਜ਼ਾਮਪਲ ਇੱਕ ਛੋਟੀ ਐਗਜ਼ਾਮਪਲ ਦਿੰਦਾ ਯਾਰ, ਜਿਹੜਾ ਮਰਜ਼ੀ ਤੁਹਾਡੇ ਮੇਰੇ ਵਰਗਾ ਵੀ ਜਿਹੜੇ ਮਰਜ਼ੀ ਹਸਪਤਾਲ 'ਚ ਚੱਲ ਜਾਂਦੇ ਆ, ਤੁਸੀਂ ਮਰੀਜ਼ ਲੈ ਕੇ ਗਏ ਉਹੀ ਹਸਪਤਾਲ 'ਚ, ਅਗਲੇ ਅੱਖਾਂ ਦਾ ਤੇਰਾਂ ਹਜ਼ਾਰ ਰੁਪਏ ਮੰਗਦੇ ਨੇ, ਕਹਿੰਦੇ ਤੇਰਾਂ ਹਜ਼ਾਰ ਤੋਂ ਆਪਣੇ ਕੋਲ ਸਟਾਰਟਿੰਗ ਹੈਗੀ ਆ। ਉਹੀ ਆਪਰੇਸ਼ਨ ਆਪਾਂ ਬਾਈ ਜੀ ਪੈਂਤੀ ਸੌ ਰੁਪਏ ਦਾ ਕਰਾ ਕੇ ਦਿੰਦੇ ਹਾਂ ਉਹੀ ਹਸਪਤਾਲ 'ਚੋਂ। ਮਰੀਜ਼ ਕਈ ਵਾਰੀ ਤੁਹਾਡੇ ਕੋਲ ਆਉਂਦੇ ਨੇ ਕਿ ਭਾਜੀ ਮੈਂ ਫਲਾਣੇ ਹਸਪਤਾਲ 'ਚ ਗਿਆ ਵਾਂ, ਹੁਣ ਡਾਕਟਰ ਸਾਹਿਬ ਨੇ ਤੇਰਾਂ ਹਜ਼ਾਰ ਰੁਪਏ ਮੰਗਿਆ। ਫਿਰ ਮੈਂ ਇੱਕ ਛੋਟਾ ਜਿਹਾ ਸਾਡਾ ਪੰਜਾਬੀ ਕੀ ਸੈਨ ਹੈਗਾ, ਸੈਨ ਦੀ ਹੀ ਵੈਲਿਊ ਡਾਕਟਰ ਸਾਹਿਬ ਕਹਿੰਦੇ ਕਿ ਤੁਸੀਂ ਚੰਗਾ ਕੰਮ ਕਰ ਰਹੇ ਹੋ, ਤੁਹਾਡੇ ਕੋਲ ਰੋਜ਼ ਇੰਨੇ ਮਰੀਜ਼ ਆਉਂਦੇ ਨੇ, ਤੁਸੀਂ ਵੀ ਸੇਵਾ ਕਰਦੇ ਹੋ, ਮੈਂ ਸਾਰੀ ਦਿਹਾੜੀ ਸੌ ਮਰੀਜ਼ ਆਇਆ, ਸੌਵਾਂ ਕੋਲ ਮੈਂ ਕਮਾਉਂਦਾ ਹੀ ਹਾਂ, ਤੁਸੀਂ ਮੇਰੇ ਕੋਲ ਭੇਜਿਆ ਕੋਈ ਗੱਲ ਨਹੀਂ, ਮੈਂ ਤਾਂ ਸਿਰਫ ਆਪਰੇਸ਼ਨ ਪੈਂਤੀ ਸੌ 'ਚ ਕਰ ਦਿੰਦਾ। ਇੱਕ ਹੋਰ ਗੱਲ ਹੈ, ਡਾਕਟਰ ਸਾਹਿਬ ਦੀ ਸਿਫਤ ਵੀ ਕਰਦਾ ਗਾ। ਡਾਕਟਰ ਸਾਹਿਬ ਕਹਿੰਦੇ ਕਿ ਜੇ ਪੈਂਤੀ ਸੌ ਵੀ ਨਹੀਂ ਗਾ ਤੂੰ ਮੈਨੂੰ ਦੇ, ਮੈਂ ਉਹਦਾ ਸਾਰਾ ਫ੍ਰੀ ਵੀ ਕਰ ਦਿੰਦਾ ਬਾਈ। ਇੱਦਾਂ ਦੇ ਡਾਕਟਰ ਵੀ ਬੈਠੇ, ਮੈਂ ਹਾਈ ਵੀ ਉਹਨਾਂ ਦੀ ਫੋਟੋ ਲਾ ਕੇ ਘਰ ਪੂਜਣ ਨੂੰ ਵੀ ਬੈਠ ਸਕਦਾ। ਜੇ ਕਹਿਣਗੇ ਨਾ ਡਾਕਟਰ ਸਾਹਿਬ ਫੋਟੋ ਲਾ ਲਾ, ਮੈਂ ਉਹਨਾਂ ਦੀ ਫੋਟੋ ਲਾ ਕੇ ਨਾ ਬਾਈ ਪੂਜ ਵੀ ਸਕਦਾ, ਕਿਉਂਕਿ ਅਸਲ ਰੱਬ ਜਿਹੜਾ ਰੂਪ ਉਹਨਾਂ ਡਾਕਟਰਾਂ ਨੂੰ ਕਿਹਾ ਜਾਂਦਾ ਜਿਹੜੇ ਸਾਡਾ ਵੀ ਸਾਥ ਦਿੰਦੇ ਨੇ।
ਪਰ ਤੁਹਾਡੇ ਜੋ ਜਿਹੜੀ ਜਾਦੂ ਦੀ ਛੜੀ ਹੁੰਦੀ ਹੈ, ਐਨ ਜੀ ਓ ਵਾਲੇ ਜਦੋਂ ਪਹੁੰਚ ਜਾਂਦੇ ਨੇ ਉਦੋਂ ਬੜੀ ਰੇਟ ਜਿਹੜੇ ਨੇ ਡਾਊਨ ਹੋ ਜਾਂਦੇ ਨੇ ਜਾਂ ਆਪਰੇਸ਼ਨ ਜਿਹੜੇ ਨੇ ਸਸਤੇ ਦੇ ਵਿੱਚ ਹੋ ਜਾਂਦੇ ਨੇ। ਡਰ ਕਿਹੜੀ ਚੀਜ਼ ਦਾ ਹੁੰਦਾ ਐਨ ਜੀ ਓ ਦਾ?
ਡਰ ਬਡੂਰ ਕੋਈ ਨਹੀਂ ਬਾਈ ਜੀ, ਡਾਕਟਰਾਂ ਨੂੰ ਕਹਿੰਦਾ, ਡਾਕਟਰਾਂ ਨੂੰ ਸਮਝਦੇ ਨੇ, ਡਾਕਟਰ ਕਈ ਵੀ ਸਾਡੇ ਭਾਵਨਾ ਨੂੰ ਸਮਝਦੇ ਕਿ ਯਾਰ ਨਿਸਵਾਰਥ ਭਾਵਨਾ ਕੋਈ ਸੇਵਾ ਭਾਵਨਾ ਕਰ ਰਿਹਾ ਵਾ, ਕਿ ਵਾਕਈ ਉਹਨਾਂ ਦੇ ਕੋਈ ਕੋਈ ਹੈਗਾ ਹੀ ਨਹੀਂ, ਇਹਨਾਂ ਦੀ ਮਨਸ਼ਾ ਹੀ ਨਹੀਂ ਹੈਗੀ ਕਿ ਸਾਰੀ ਦਿਹਾੜੀ ਮੇਰੇ ਕੋਲ ਸੌ ਮਰੀਜ਼ ਆ ਰਹੇ, ਮੈਂ ਸੌ ਕੁ ਹੀ ਕਮਾ ਰਿਹਾ। ਜੇ ਇੱਕ ਦੋ ਕੋਈ ਮੈਂ ਮੇਰੇ ਕੋਲ ਰੋਜ਼ ਥੋੜ੍ਹਾ ਮਰੀਜ਼ ਆਣੇ ਆ, ਇਹ ਦੂਜੇ ਦੂਜੇ ਚੌਥੇ ਦਿਨ ਮਰੀਜ਼ ਆ ਗਿਆ, ਉਹਨਾਂ ਕੀ ਜੇ ਇੱਕ ਦਾ ਫ੍ਰੀ ਵੀ ਕਰ ਦੂਗਾ ਬਾਈ ਡਾਕਟਰ ਸਾਹਿਬ, ਕਈ ਵਾਰੀ ਆਪਾਂ ਕਰਾ ਹੀ ਦਈਦਾ, ਦੋ ਇੱਕ ਦੇ ਫ੍ਰੀ ਵੀ ਕਰਵਾ ਦਈਦਾ ਕਿ ਡਾਕਟਰ ਸਾਹਿਬ ਸਾਡੇ ਕੋਲ ਪੈਸੇ ਨਹੀਂ ਗੇ, ਡਾਕਟਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਯਾਰ ਮੈਂ ਫ੍ਰੀ ਵੀ ਕਰ ਦਿੰਦਾ। ਇਹ ਡਾਕਟਰਾਂ ਨੂੰ ਮੈਂ ਰੱਬ ਦਾ ਰੂਪ ਕਵਾਂਗੇ, ਉਹਨਾਂ ਦੀ ਮੈਂ ਫੋਟੋ ਲਾ ਕੇ ਹਾਈ ਵੀ ਪੂਜਣ ਦੀ ਵੀ ਜ਼ਰੂਰਤ ਰੱਖਦਾ ਕਿ ਵਾਕਈ ਅਸਲ 'ਚ ਰੱਬ ਜਿਹਨੂੰ ਮੰਨਿਆ ਸੀ ਡਾਕਟਰ ਰੱਬ ਦਾ ਰੂਪ ਕਹਿੰਦੇ ਨੇ। ਮੈਂ ਉਹ ਆਪਣੇ ਡਾਕਟਰਾਂ ਨੂੰ ਕਹਿੰਦਾ ਕਿ ਵਾਕਈ ਜਿਹੜਾ ਸਾਡਾ ਵੀ ਸਾਥ ਦਿੰਦੇ ਨੇ।
ਇੱਕ ਆਰਮੀ ਹਸਪੀਟਲ ਦਾ ਜਿਹੜੇ ਚੱਲਦੇ ਨੇ, ਉਹਨਾਂ ਦੇ ਵੀ ਵੱਡੇ ਸਕੈਮ ਜਿਹੜੇ ਸਾਹਮਣੇ ਆਏ ਸੀ ਈ ਸੀ ਐਚ ਦੇ ਵੀ, ਤੁਹਾਡੇ ਵੀ ਜਾਣਕਾਰੀ ਦੇ ਵਿੱਚ ਹੋਣਾ, ਉਹਦੇ ਵਿੱਚ ਵੀ ਹੇਰਾਫੇਰੀਆਂ ਹੁੰਦੀਆਂ ਨੇ?
ਬਹੁਤ ਬਾਈ ਜੀ, ਸਭ ਤੋਂ ਵੱਡਾ ਉਹੀ ਜਿਹੜਾ ਕਰਪਸ਼ਨ ਦਾ ਈ ਸੀ ਐਚ ਕਾਰਡ ਕਹਿੰਦੇ ਆ ਆਪਾਂ, ਵੈਂਟੀਲੇਟਰ ਹੈ ਜੀ, ਸ਼ਾਇਦ ਫਿਰ ਨਿੱਜੀ ਹਸਪਤਾਲ 'ਚ ਉਹਦੇ ਵੀ ਬਾਈ ਦਸਾਂ ਦਿਨਾਂ 'ਚ ਉਹਨਾਂ ਨੇ ਕਾਰਡ ਤੇ ਦਸ ਲੱਖ ਦੀ ਲਿਮਟ ਹੁੰਦੀ ਆ, ਦਸ ਲੱਖ ਰੁਪਈਆ ਦਸ ਹਜ਼ਾਰ ਜਿਵੇਂ ਹੈ ਨਾ, ਦਸਾਂ ਦਿਨਾਂ 'ਚ ਉਹਨਾਂ ਨੇ ਮੁਕਾਤਾ ਸੀਗਾ। ਫਿਰ ਇੱਥੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਲੈ ਕੇ ਆਏ, ਉਹਨੇ ਵਿਚਾਰੇ ਨੇ ਦੋ ਤਿੰਨ ਦਿਨ ਬਿਲਕੁਲ ਸੇਵਾ ਕੀਤੀ। ਫਿਰ ਹੁਣ ਡਾਕਟਰ ਸਾਹਿਬ ਦਾ ਸਾਨੂੰ ਫੋਨ ਆਇਆ, ਡਾਕਟਰ ਸਾਹਿਬ ਕਹਿੰਦੇ ਯਾਰ ਮੇਰੇ ਕੋਲ ਵੀ ਜਿੰਨੀ ਸੀਗੀ ਵਾਹ ਮੈਂ ਲਾਈ ਆ, ਕਹਿੰਦੇ ਹੁਣ ਤੁਸੀਂ ਇਹਨੂੰ ਨਾ ਕਿਸੇ ਵੱਡੇ ਸੈਂਟਰ 'ਚ ਸ਼ਿਫਟ ਕਰਾ ਲਓ ਬਾਈ। ਦਸ ਦਿਨ ਉਹਨੂੰ ਵੈਂਟੀਲੇਟਰ ਤੇ ਲਾਈ ਰੱਖਿਆ। ਪੀਜੀਆਈ ਕਿਉਂ ਜਾਣਾ ਚਾਹੀਦਾ? ਮੈਂ ਉਹ ਪੇਸ਼ੈਂਟ ਨੂੰ ਬਾਈ ਜੀ ਰਾਤੀ ਜਨਮ ਅਸ਼ਟਮੀ ਵਾਲੇ ਦਿਨ, ਮੈਂ ਕਿਹਾ ਚਾਰ ਸਾਲ ਦੀ ਗੱਲ ਹੋ ਗਈ ਆ, ਉਹਨਾਂ ਨੂੰ ਰਾਤੀ ਪੀਜੀਆਈ ਭੇਜਿਆ। ਇੱਕੀ ਸੌ ਨੱਬੇ ਰੁਪਏ ਦੀ ਦਵਾਈ ਨਾਲ ਬਾਈ ਜੀ ਪੇਸ਼ੈਂਟ ਤਿੰਨ ਦਿਨਾਂ ਬਾਅਦ ਤੁਰ ਕੇ ਘਰ ਆਇਆ। ਇੱਕੀ ਸੌ ਨੱਬੇ ਰੁਪਏ ਦੀ ਦਵਾਈ ਨਾਲ ਤੁਰ ਕੇ ਘਰ ਆਇਆ। ਪ੍ਰਾਈਵੇਟ ਵਾਲਿਆਂ ਨੇ ਕਾਰਡ ਤੋਂ ਆਪਣਾ ਜਿਹੜਾ ਫਾਇਦੇ ਲੈਣ ਵਾਸਤੇ ਦਸ ਲੱਖ ਰੁਪਏ ਕੱਟ ਲਿਆ, ਮਰੀਜ਼ ਨੂੰ ਇੱਕ ਨਿੱਕੇ ਪੈਸੇ ਦਾ ਫਰਕ ਨਹੀਂ ਪਿਆ। ਪੀਜੀਆਈ ਇਸ ਕਰਕੇ ਆਪਾਂ ਸਰਕਾਰੀ ਨੂੰ ਪ੍ਰੈਫਰ ਕਰਦੇ ਹਾਂ ਕਿ ਵਾਕਈ ਉੱਥੇ ਚੰਗੇ ਡਾਕਟਰ ਨੇ, ਕਾਬਲੀਅਤ ਡਾਕਟਰ ਹੈਗੇ ਨੇ, ਜਿਹੜੇ ਹਾਏ ਵੀ ਉਹਨਾਂ ਨੂੰ ਨਿਸਵਾਰਥ ਭਾਵਨਾ ਸੇਵਾ ਕਰਦੇ ਨੇ। ਉਹਨਾਂ ਨੂੰ ਕਿਉਂਕਿ ਪਤਾ ਲੱਖਾਂ ਰੁਪਏ ਤਨਖਾਹ, ਅਗਲੇ ਕਹਿੰਦੇ ਯਾਰ ਆਪਾਂ ਨੂੰ ਕੋਈ ਮਰੀਜ਼ ਆਇਆ ਨਾ ਸਾਡੇ ਕੋਲ ਕੋਈ ਮਜਬੂਰੀ ਲੈ ਕੇ ਆਇਆ ਵਾ, ਅਗਲੇ ਬਿਲਕੁਲ ਨਿਸ਼ਕਾਮ ਭਾਵਨਾ ਸੇਵਾ ਕਰਕੇ। ਬਾਈ ਜੀ ਮੈਂ ਸੋਚ ਕੇ ਵੇਖ, ਮੈਂ ਇੱਕੀ ਸੌ ਨੱਬੇ ਰੁਪਏ ਦੀ ਦਵਾਈ ਨਾਲ ਮਰੀਜ਼ ਤੀਜੇ ਦਿਨ ਤੁਰ ਕੇ ਘਰ ਆਇਆ ਆਪਣੀ।
ਇਹ ਪੀਜੀਆਈ ਦੀ ਗੱਲ?
ਬਿਲਕੁਲ ਬਾਈ ਜੀ, ਪੀਜੀਆਈ ਆਮ ਅਸੀਂ ਜਾਂਦੇ ਪੀਜੀਆਈ ਜਾਣ ਦੇ ਵੀ ਗੁਰੇਜ਼ ਕਰਦੇ ਕਿ ਛੱਲ ਚ ਬੜੇ ਬੜੇ ਯਾਰ ਪੀਜੀਆਈ ਧੱਕੇ ਬੜੇ ਨੇ ਬਾਈ। ਪੀਜੀਆਈ ਵਰਗੀ ਸਹੂਲਤ ਪੂਰੇ ਪੰਜਾਬ 'ਚ ਇਹਦੇ ਵਰਗਾ ਡਾਕਟਰ ਨਹੀਂ ਆਉਣਾ ਬਾਈ, ਇਹਦੇ ਵਰਗੇ ਜਿਹੜਾ ਇਲਾਜ ਨਹੀਂ ਮਿਲਣਾ।
ਪਰ ਸਰਕਾਰਾਂ ਦੇ ਇੱਥੇ ਦੀਆਂ ਸਹੂਲਤਾਂ ਦੱਸਦੀਆਂ ਤੇ ਤੁਹਾਡੇ ਜਿਹੜੇ ਮੁਹੱਲਿਆਂ ਦੇ ਵਿੱਚ ਹੀ ਕਲੀਨਿਕ ਬਣਾਤੇ ਨੇ ਜਾਂ ਸਰਕਾਰੀ ਹਸਪੀਟਲ ਨੇ, ਉੱਥੇ ਵੀ ਪੂਰਾ- ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ। ਪਰ ਤੁਸੀਂ ਆਉਂਦੇ ਆ, ਪਹਿਲਾ ਸਵਾਲ ਮੇਰਾ ਇਹੀ ਸੀ ਜੇ ਤੁਸੀਂ ਜਵਾਬ ਦਿੱਤਾ ਕਿ ਨਿੱਜੀ ਹਸਪੀਟਲ ਨਹੀਂ ਸੀ, ਉਹ ਸਰਕਾਰੀ ਹਸਪੀਟਲ।
ਹਾਂਜੀ, ਹੁਣ ਮੈਂ ਤੁਹਾਡੀ ਜਿਹੜੇ ਸਰਕਾਰਾਂ ਦੇ ਗੱਲ ਦੇ ਉੱਤੇ ਆਏ ਨੇ ਬਾਈ ਜੀ, ਸਰਕਾਰਾਂ ਕਹਿ ਤਾਂ ਰਹੀਆਂ ਕਿ ਆਪਣਾ ਮੁਹੱਲਾ ਕਲੀਨਿਕ ਤੁਹਾਡੇ ਗਲੀ ਗਲੀ ਬਣਾ ਤੇ, ਮੁਹੱਲੇ ਮੁਹੱਲੇ ਬਣਾ ਤੇ, ਤੁਸੀਂ ਉੱਥੋਂ ਜਾ ਕੇ ਇਲਾਜ ਕਰਾਓ। ਭਗਵੰਤ ਮਾਨ ਸਾਹਿਬ, ਤੁਸੀਂ ਜਦੋਂ ਬਿਮਾਰ ਪਏ ਸੀਗੇ, ਇੱਥੇ ਸਾਰੇ ਪੰਜਾਬ 'ਚ ਸਾਰਾ ਤਰਾਸਦੀ ਤਰਾਸਦੀ ਕਰਦਾ ਪਿਆ ਸੀ, ਹੜ੍ਹਾਂ ਦੀ ਮਾਰ ਨਾਲ ਝੇਲਦਾ ਪਿਆ ਸੀਗਾ, ਤੁਸੀਂ ਉੱਥੋਂ ਫੋਰਟਿਸ ਵਿੱਚ, ਤੁਹਾਨੂੰ ਕੀ ਛੋਟੀ ਜਿਹੀ ਬਿਮਾਰੀ ਸੀਗੀ, ਵੈਸੇ ਨੋਰਮਲ ਸੀਗੀ, ਉਦੋਂ ਤੁਸੀਂ ਫੋਰਟਿਸ 'ਚ ਵੜੇ, ਕਿਉਂ ਆਪਣੇ ਮੁਹੱਲਾ ਕਲੀਨਿਕ 'ਚ ਇਲਾਜ ਕਿਉਂ ਨਹੀਂ ਕਰਾਇਆ? ਜੇ ਬਾਈ ਸਰਕਾਰਾਂ ਨੂੰ ਉਦੋਂ ਤੱਕ ਸਰਕਾਰੀ ਦਾ ਭਲਾ ਨਹੀਂ ਹੋ ਸਕਦਾ ਜਦੋਂ ਤੱਕ ਇਹਨਾਂ ਦੇ ਐਮ ਐਲ ਏ, ਐਮ ਪੀਆਂ ਦੇ ਲੀਡਰਾਂ ਦੇ ਬੱਚੇ ਵੀ ਸਰਕਾਰ ਆਪਣੇ ਇਲਾਜ ਸਰਕਾਰੀਆਂ 'ਚ ਨਹੀਂ ਹੁੰਦੇ। ਜਦੋਂ ਇੱਕ ਵਾਰੀ ਐਮ ਐਲ ਏ ਵੜ ਗਿਆ ਨਾ ਇੱਥੇ ਬਾਈ ਸਰਕਾਰੀ 'ਚ, ਅਗਲੇ ਨੇ ਕਹਿਣਾ ਕਿ ਯਾਰ ਮੇਰੀ ਇੱਜ਼ਤ ਦਾ ਸਵਾਲ ਆ, ਮੈਂ ਇੱਥੋਂ ਮੈਨੂੰ ਬਈ ਚੂਹੇ ਕੁੱਦਦੇ ਹੁੰਦੇ ਨੇ ਮਰੀਜ਼ਾਂ, ਹਜੇ ਵੀ ਚੱਲ ਜਾਓ ਨਾ ਸਰਕਾਰੀਆਂ 'ਚ ਚੂਹੇ ਨੱਚਦੇ ਹੁੰਦੇ ਰਾਤਾਂ ਨੂੰ, ਪਰ ਉਦੋਂ ਤੱਕ ਉਹਨਾਂ ਦਾ ਭਲਾ ਨਹੀਂ ਹੋ ਸਕਦਾ ਜਦੋਂ ਤੱਕ ਉਹ ਵੀ ਇਲਾਜ ਆਪਣਾ ਸਰਕਾਰੀ 'ਚੋਂ ਨਹੀਂ ਕਰਾਉਂਦੇ। ਇਹ ਸਭ ਤੋਂ ਵੱਡਾ ਸਰਕਾਰਾਂ ਨੂੰ ਚਾਹੀਦਾ ਕਿ ਜਿਹੜਾ ਮਰਜ਼ੀ ਆਵੇ ਸਰਕਾਰੀ ਨੂੰ ਹੀ ਇੰਨਾ ਵਧੀਆ ਬਣਾ ਦਿਓ। ਸਰਕਾਰ ਕਹਿੰਦੀ ਤਾਂ ਸੀਗੀ ਆਪਣੇ ਦੋ ਅਕਤੂਬਰ ਨੂੰ ਆਪਾਂ ਇੱਕ ਸਿਹਤ ਬੀਮਾ ਯੋਜਨਾ ਲਾਗੂ ਕਰ ਰਹੇ, ਜਿਹਦੇ ਦਸ ਲੱਖ ਰੁਪਏ ਦੀ ਇਲਾਜ ਜਿਹੜਾ ਮਰਜ਼ੀ ਪੰਜਾਬੀ ਲਿਆ ਕੇ ਫ੍ਰੀ ਕਰਾ ਲੂਗਾ। ਫਿਰ ਸਰਕਾਰਾਂ ਕਹਿੰਦੀ ਚਲੋ ਯਾਰ ਸਾਡੇ ਕੋਲ ਪ੍ਰੋਪਰ ਤਿਆਰੀ ਨਹੀਂ ਹੋ ਪਾਈ, ਫਿਰ ਉਹਦੀ ਕਰਤੀ ਕਿ ਆਪਾਂ ਦਸੰਬਰ ਨੂੰ ਕਰਾਂਗੇ ਦੋ।